ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵਾਰ ਫੇਰ ਹਾਜ਼ਰ ਹਾਂ ਕਹਾਣੀਆਂ ਦੀ ਇੱਕ ਨਵੀਂ ਕਿਤਾਬ ਲੈ ਕੇ, ਜਿਸ ਦਾ ਨਾਮ ਹੈ Achoot, Kameen Te Adna Insaan। ਸੰਪਾਦਕ ਨੇ Bhagwant Rsoolpuri ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Dalveer Singh ਨੇ। ਆਵਾਜ਼ ਘਰ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵਾਰ ਫੇਰ ਹਾਜ਼ਰ ਹਾਂ ਕਹਾਣੀਆਂ ਦੀ ਇੱਕ ਨਵੀਂ ਕਿਤਾਬ ਲੈ ਕੇ, ਜਿਸ ਦਾ ਨਾਮ ਹੈ Achoot, Kameen Te Adna Insaan। ਸੰਪਾਦਕ ਨੇ Bhagwant Rsoolpuri ਤੇ ਇਸ ਕਿਤਾਬ ਨੂੰ ਆਵਾਜ਼ ਦਿੱਤੀ ਹੈ Dalveer Singh ਨੇ। ਦਲਿਤ ਸਮਾਜ ਦੀਆਂ ਇਹ ਕਹਾਣੀਆਂ ਨੂੰ ਸਮਝਣ ਤੋਂ ਪਹਿਲਾਂ ਪੰਜਾਬੀ ਸਮਾਜ ਦੀ ਬਣਤਰ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਇਸ ਦੀ ਬਣਤਰ ਦੀਆਂ ਜੜ੍ਹਾਂ ਸਾਨੂੰ ਭਾਰਤੀ ਸੰਸਕ੍ਰਿਤੀ ਅਤੇ ਵਰਣ ਵੰਡ ਵਿੱਚੋਂ ਲੱਭਦੀਆਂ ਨੇ। ਭਗਤੀ ਲਹਿਰ ਵੇਲੇ ਸਮਾਜ ਨੂੰ ਸੁਧਾਰਨ ਦੀ ਚਾਹਤ ਰੱਖਣ ਵਾਲੇ ਬੁੱਧੀਜੀਵੀ ਚਿੰਤਕ ਇਹਨਾਂ ਜੜ੍ਹਾਂ ਦੀ ਪਛਾਣ ਕਰਦਿਆਂ ਜਾਤੀ ਵੰਡ ਖਿਲਾਫ ਅੰਦੋਲਨ ਚਲਾਉਂਦੇ ਨੇ। ਗੁਰਮਤਿ ਫਲਸਫੇ ਵਿੱਚੋਂ ਸਾਨੂੰ ਪੰਜਾਬ ਦੇ ਸਾਂਝੀਵਾਲਤਾ ਵਾਲੇ ਫਲਸਫੇ ਦੀ ਕਨਸੋਅ ਮਿਲਦੀ ਹੈ। ਡਾਕਟਰ ਅੰਬੇਦਕਰ ਦਾ ਅੰਦੋਲਨ ਦਲਿਤ ਸਮਾਜ ਨੂੰ ਅਨੇਕਾਂ ਕਿਸਮ ਦੇ ਸੰਵਿਧਾਨਕ ਹੱਕ ਲੈ ਕੇ ਦਿੰਦਾ ਹੈ। ਆਦਿ ਧਰਮ ਮੰਡਲ ਦਾ ਅੰਦੋਲਨ ਵੀ ਆਪਣਾ ਅਹਿਮ ਯੋਗਦਾਨ ਪਾਉਂਦਾ ਹੈ। ਇਹਨਾਂ ਲਹਿਰਾਂ ਅਤੇ ਅੰਦੋਲਨ ਨਾਲ ਦਲਿਤ ਸਮਾਜ ਦੀ ਘਾੜਤ ਘੜ ਹੁੰਦੀ ਹੈ, ਜਿਸ ਨੇ ਅੱਗੇ ਜਾ ਕੇ ਕਹਾਣੀ ਵਿੱਚ ਤਬਦੀਲ ਹੋਣਾ ਹੁੰਦਾ ਹੈ। ਇਸ਼ਾਰੇ ਮਾਤਰ ਗੱਲ ਕਰਦਿਆਂ ਅਸਲ ਮੁੱਦੇ ਤੇ ਕੇਂਦਰਿਤ ਹੁੰਦੇ ਹਾਂ। ਮੈਂ ਇਸ ਲਈ ਪੰਜਾਬ ਦੇ ਸਮਾਜ ਦੀ ਬਣਤਰ ਨੂੰ ਸਮਝਣ ਦੀ ਗੱਲ ਕਹਿ ਰਿਹਾ ਅਤੇ ਇਸੇ ਸਮਾਜ ਦੀ ਜ਼ਰਖੇਜ਼ ਜ਼ਮੀਨ ਵਿੱਚੋਂ ਇਹਨਾਂ ਕਹਾਣੀਕਾਰਾਂ ਨੇ ਪਾਤਰ ਲਏ ਨੇ। ਆਪਣੀ ਸਮਰੱਥਾ, ਸੂਝ ਅਤੇ ਦ੍ਰਿਸ਼ਟੀ ਨਾਲ ਕਹਾਣੀਆਂ ਦਾ ਬਿਰਤਾਂਤਕ ਪੈਟਰਨ ਉਸਾਰਨ ਦਾ ਯਤਨ ਕੀਤਾ। ਇਹਨਾਂ ਕਹਾਣੀਆਂ ਦਾ ਕਾਲਖੰਡ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸ਼ੁਰੂ ਹੋ ਕੇ ਸਮਕਾਲ ਤੱਕ ਫੈਲਿਆ ਹੋਇਆ ਹੈ। ਤਕਰੀਬਨ ਇੱਕ ਸਦੀ ਦੇ ਪੰਜਾਬੀ ਸਮਾਜ ਦੀ ਬਣਤਰ ਵਿੱਚ ਦਲਿਤ ਸਮਾਜ ਦੀ ਬਦਤਰ ਹੋ ਰਹੀ ਸਮਾਜਿਕ, ਆਰਥਿਕ ਤੇ ਸੱਭਿਆਚਾਰ ਦੀ ਬਦਲ ਰਹੀ ਬਣਤਰ ਦੀ ਕਨਸੋਅ ਮਿਲ ਜਾਂਦੀ ਹੈ। ਬਸਤੀਵਾਦੀ ਦੌਰ ਦਾ ਦਲਿਤ ਸਮਾਜ, ਦੇਸ਼ ਵੰਡ ਦੇ ਆਰ-ਪਾਰ ਫੈਲਿਆ ਦਲਿਤ ਸਮਾਜ, ਡਾਕਟਰ ਅੰਬੇਦਕਰ ਦੇ ਦੌਰ ਦਾ ਪੰਜਾਬੀ ਦਲਿਤ ਸਮਾਜ। ਚੇਤੇ ਰਹੇ ਕਿ ਅੰਬੇਡਕਰ ਰਾਹੀਂ ਦਲਿਤਾਂ ਨੂੰ ਉਸ ਵੇਲੇ ਅਨੇਕਾਂ ਕਿਸਮ ਦੇ ਸਮਾਜਿਕ, ਆਰਥਿਕ ਤੇ ਰਾਜਨੀਤਿਕ ਬਰਾਬਰੀ ਦੇ ਅਧਿਕਾਰ ਮਿਲਦੇ ਨੇ। ਇਹਨਾਂ ਅਧਿਕਾਰਾਂ ਦੀ ਛਾਂ ਅਧੀਨ ਪੰਜਾਬ ਦਾ ਦਲਿਤ ਸਮਾਜ ਜਿਸ ਤਰ੍ਹਾਂ ਨਾਲ ਉਸਰ ਰਿਹਾ ਸੀ, ਉਸ ਨੂੰ ਵੀ ਇਹਨਾਂ ਕਹਾਣੀਆਂ ਵਿੱਚ ਮਹਿਸੂਸ ਕੀਤਾ ਤੇ ਸਮਝਿਆ ਜਾ ਸਕਦਾ ਹੈ। ਕੌਮੀ ਮੁਕਤੀ ਅੰਦੋਲਨ ਦੇ ਰੂਪ ਵਿੱਚ ਪੰਜਾਬ ਦਾ ਦਲਿਤ ਸਮਾਜ ਕਿਸ ਤਰ੍ਹਾਂ ਨਾਲ ਉਸਰ ਰਿਹਾ ਸੀ, ਇਸ ਅੰਦੋਲਨ ਵਿੱਚ ਇੱਕ ਧਿਰ ਅੰਬੇਡਕਰ ਦੀ ਅਗਵਾਈ ਵਿੱਚ ਦਲਿਤ ਅੰਦੋਲਨ ਦੀ ਵੀ ਸੀ, ਜਿਸ ਦਾ ਅਸਰ ਪੂਰੇ ਭਾਰਤ ਦੇ ਨਾਲ-ਨਾਲ ਪੰਜਾਬ ਵਿੱਚ ਵੇਖਣ ਨੂੰ ਮਿਲਦਾ ਹੈ। ਅੰਬੇਡਕਰ
Sample complete. Ready to continue?